ਚਨੇ ਹੋ ਗਏ ਆ, ਜਾਂ ਤੁਹਾਡੀ ਮੱਕੀ ਹੋ ਗਈ, ਜਾਂ ਕੋਈ ਵੀ ਚੀਜ਼ ਤੁਸੀਂ ਐਡ ਕਰਨਾ ਚਾਹੁੰਦੇ ਹੋ ਵਿੱਚ, ਆਪਣੇ ਔਰਗੈਨਿਕ ਆਟੇ 'ਚ, ਉਹ ਤੁਸੀਂ ਬਾਜ਼ਾਰ ਤੋਂ ਲੈ ਕੇ ਮਿਕਸ ਕਰਕੇ, ਸੁਕਾ ਕੇ, ਥੋੜਾ ਮਿਕਸ ਕਰਕੇ ਇਹਦੇ 'ਚ ਜਿਹੜਾ ਉਹ ਪੀਸ ਸਕਦੇ ਹੋ।
ਹਾਂਜੀ। ਹਾਂਜੀ, ਪੁਰਾਣੇ ਸਮਿਆਂ 'ਚ ਕਹਿੰਦੇ ਹੁੰਦੇ ਘਰਾਟ ਦਾ ਆਟਾ ਖਾਓ, ਉਹ ਸਰੀਰ ਲਈ ਵਧੀਆ ਹੁੰਦਾ ਆ।
ਭਾਜੀ, ਉਹ ਇਸ ਤਰ੍ਹਾਂ ਕਿ ਜਿੱਦਾਂ ਨਾ ਇਹਦੇ ਵਿੱਚ ਜੇ ਤੁਸੀਂ ਬੂਰੇ ਦੀ ਗੱਲ ਕਰਦੇ ਹੋ ਨਾ, ਜਿਹੜਾ ਬੂਰਾ ਅਸੀਂ ਜਿਹੜਾ ਛਾਨਣੀ ਨਾਲ ਛਾਣ ਕੇ ਬਾਹਰ ਸੁੱਟ ਦਿੰਨੇ ਆ, ਉਹ ਅਸਲ 'ਚ ਸਾਡੇ ਖਾਣੇ ਵਾਲਾ ਹੁੰਦਾ ਆ।
ਹਾਂਜੀ। ਹੂੰ ਹੂੰ ਹਾਂਜੀ।
ਉਹ ਇਹਦੇ 'ਚ ਜਿਹੜਾ ਬੂਰਾ ਆ ਉਹ ਪੀਸ ਕੇ ਇਹਦੇ ਵਿੱਚੇ ਹੀ ਆਉਂਦਾ ਗਾ। ਜਿਹੜਾ ਫਾਈਬਰ ਜਿਹਨੂੰ ਅਸੀਂ ਪ੍ਰੋਟੀਨ ਕਹਿੰਦੇ ਆ, ਉਹ ਉਹਦੇ ਵਿੱਚ ਹੀ ਰਹਿੰਦਾ ਗਾ।
ਅੱਛਾ ਜੀ। ਹਾਂਜੀ, ਠੀਕ ਆ। ਇਸ ਅੱਜ ਕੱਲ ਨਾ ਜੇ ਗੱਲ ਕੀਤੀ ਜਾਵੇ, ਕਹਿੰਦੇ ਆ ਜੀ ਰਿਸ਼ਤਿਆਂ 'ਚ ਬੜੀ ਮਿਲਾਵਟ ਹੋ ਗਈ ਆ। ਗੱਲ ਬੜੀ ਸੋਚ ਵਿਚਾਰ ਕਰਨ ਵਾਲੀ ਆ ਕਿ ਉਹ ਕਲਯੁਗ ਦਾ ਭਾਈ ਜ਼ਮਾਨਾ ਆ, ਮਸ਼ੀਨੀ ਯੁੱਗ ਆ, ਤੇ ਗੱਲ ਕਰਦੇ ਆ ਕਿ ਰਿਸ਼ਤਿਆਂ 'ਚ ਮਿਲਾਵਟ ਹੋ ਗਈ ਆ। ਚਲੋ ਇਹ ਤਾਂ ਗੱਲ ਕਰਨ ਵਾਲੀ ਕੀ ਆ, ਸਾਡਾ ਕੰਮ ਹੀ ਹੋ ਰਿਹਾ ਵੀਡੀਓ ਬਣਾਉਣ ਦਾ। ਤੇ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਔਰ ਹੁਸ਼ਿਆਰਪੁਰ ਤੋਂ ਤੁਹਾਡਾ ਨਵੇਂ ਬਲੌਗ ਦੇ ਵਿੱਚ ਸਵਾਗਤ ਕਰਦਾ ਹਾਂ ਜੀ। ਤੇ ਗੱਲ ਭਾਈ ਮੇਨ ਇਹ ਅੱਜ ਦੀ ਕਿ ਅੱਜ ਤੁਹਾਡੇ ਲਈ ਵੀਡੀਓ ਬਹੁਤ ਖਾਸ ਹੋਣ ਵਾਲੀ ਆ ਤੇ ਵਧੀਆ ਆ। ਇਹ ਵੀ ਅੱਜ ਕਹਿ ਲਓ ਕਿ ਔਰਗੈਨਿਕ ਹੀ ਵੀਡੀਓ ਆ। ਗੱਲ ਤੁਸੀਂ ਕਹਿਣਾ ਬੰਦਾ ਔਰਗੈਨਿਕ ਚੀਜ਼ਾਂ ਲੈ ਕੇ ਆਉਂਦਾ, ਮੁੱਕਦੀ ਗੱਲ ਇਹ ਆ ਕਿ ਤੁਹਾਡੇ ਲਈ ਮੈਂ ਉਹ ਚੀਜ਼ਾਂ ਲੈ ਕੇ ਆਉਂਦਾ ਜਿਹੜੀਆਂ ਚੱਜ ਦੀਆਂ ਹੋਣ, ਤੁਹਾਡੇ ਪਰਿਵਾਰ ਲਈ ਸਹੀ ਹੋਣ। ਤੇ ਸੋ ਅੱਜ ਕੱਲ੍ਹ ਕੀ ਹੁੰਦਾ ਆ, ਅਸੀਂ ਆਟਾ ਭਿਉਣ ਜਾਂਦੇ ਆ ਜਾਂ ਅਸੀਂ ਮਸਾਲੇ ਪੀਹੁੰਦੇ ਆ ਜਾਂ ਕੋਈ ਜੜੀ ਬੂਟੀਆਂ, ਕੋਈ ਡਾਕਟਰ ਭਾਈ ਉਹ ਜਾ ਕੇ ਚੱਕੀ ਤੋਂ ਮਤਲਬ ਮਸਾਲੇ ਪੀਹ ਲੈਂਦਾ, ਪਤਾ ਨਹੀਂ ਕੀ ਕੁਛ ਕਹਿੰਦੇ, ਅੱਜ ਕੱਲ੍ਹ ਮਿਲਾਵਟ ਹੁੰਦੀ ਆ, ਕੋਈ ਸਮਝ ਨਹੀਂ ਆਉਂਦਾ। ਤੇ ਇਸ ਕਰਕੇ ਅੱਜ ਤੁਹਾਡੇ ਕੋਲ ਅਸੀਂ ਇੱਕ ਵਧੀਆ ਚੀਜ਼ ਲੈ ਕੇ ਆਏ ਆ। ਕੀ ਆ ਜੀ ਭਾਈ, ਅਸੀਂ ਪਹੁੰਚੇ ਹੋਏ ਆ ਜੀ ਅੱਜ ਮੁਕੇਰੀਆਂ ਤੇ ਹਾਜੀਪੁਰ ਦੇ ਵਿਚਕਾਰ ਪੈਂਦਾ ਦਗਨ ਪਿੰਡ, ਜਿਹਨੂੰ ਦਗਨ ਅੱਡਾ ਵੀ ਕਹਿ ਲਓ, ਇਹ ਮੇਰੇ ਸੱਜੇ ਹੱਥ ਆ ਤੇ ਖੱਬੇ ਹੱਥ ਹੈਗਾ ਜੀ ਬਾਬਾ ਬੁੱਢਾ ਜੀ ਦਾ ਮੰਦਿਰ, ਕਾਫੀ ਮਸ਼ਹੂਰ ਹੈ ਇਸ ਏਰੀਏ ਦੇ ਵਿੱਚ। ਤੇ ਇੱਥੇ ਅਸੀਂ ਪਹੁੰਚੇ ਹੋਏ ਆ ਜੀ ਗੋਲਡੀ ਐਂਟਰਪ੍ਰਾਈਜ਼ਸ, ਜਿੱਥੇ ਤੁਹਾਨੂੰ ਆਟਾ ਮਸਾਲਾ ਪੀਹਣ ਦੀਆਂ ਨਵੀਆਂ ਨਵੀਆਂ ਜਿਹੜੀਆਂ ਮਸ਼ੀਨਾਂ ਆ ਮਿਲਣਗੀਆਂ। ਸੋ ਅੱਜ ਗੱਲ ਕਰਦੇ ਆ ਇਹਨਾਂ ਦੇ ਨਾਲ ਤੇ ਜਾਣਦੇ ਆ ਇਹਨਾਂ ਦੀ ਮਸ਼ੀਨਾਂ ਦੀ ਕੀ ਖਾਸੀਅਤ ਆ। ਆਓ ਜੀ ਚੱਲਦੇ ਆ। ਹਾਂਜੀ ਹੈਰੀ ਭਾਜੀ, ਸਭ ਤੋਂ ਪਹਿਲਾਂ ਆਪਾਂ ਕੀ ਸ਼ੁਰੂ ਕਰਾਂਗੇ?
ਭਾਈ ਇਹ ਆਟਾ ਪੀਸਣ ਵਾਲੀ ਮਸ਼ੀਨ ਹੈ ਜੋ ਕਿ ਘਰ ਵਾਸਤੇ, ਇਹ ਆਪਣੀ ਫੈਮਿਲੀ ਲਈ ਪਰਸਨਲ ਤੁਸੀਂ ਵਰਤ ਸਕਦੇ ਹੋ, ਯੂਜ਼ ਕਰ ਸਕਦੇ ਹੋ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਇਹਦੇ 'ਚ ਭਾਜੀ ਇਸ ਤਰ੍ਹਾਂ ਮਤਲਬ ਫ੍ਰਿਜ ਟਾਈਪ ਹੁੰਦੀ ਹੈ, ਤੇ ਇਹਦੇ 'ਚ ਦੋ ਤਿੰਨ ਤਰ੍ਹਾਂ ਦੇ ਮਾਡਲ ਆਉਂਦੇ ਆ, ਜਿਵੇਂ ਕਿ ਜ਼ਿਆਦਾਤਰ ਤੇ ਇਹੀ ਚੱਲਦਾ ਲੱਕੜ ਵਿਦ ਸਟੀਲ ਵਾਲਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਠੀਕ ਹੈ ਜੀ। ਇਹਦੇ ਵਿੱਚ ਭਾਜੀ 7 ਤਰ੍ਹਾਂ ਦੀਆਂ ਜਾਲੀਆਂ ਲੱਗਦੀਆਂ।
ਅੱਛਾ ਜੀ,
ਇੱਕ ਨੰਬਰ ਜਾਲੀ 'ਚ ਮੈਦੇ ਲੇਖਾ ਕੋਈ ਵੀ ਚੀਜ਼, 2 ਦਿਨਾਂ ਬਰੀਕ ਆਟਾ, ਠੀਕ ਹੈ, 2.5 ਦਿਨਾਂ ਉਸ ਤੋਂ ਮੋਟਾ ਕਰਕੇ, 3 ਦਿਨਾਂ ਥੋੜਾ ਉਸ ਤੋਂ ਮੋਟਾ ਕਰਕੇ, ਜਿੱਦਾਂ ਕਣੀ ਟਾਈਪ ਹੁੰਦਾ ਆ, 4 ਦਿਨਾਂ ਸੂਜੀ ਮੂੰਗੀ ਵਗੈਰਾ, ਤੇ ਉਸ ਤੋਂ ਬਾਅਦ ਤੁਹਾਡੀ 5 ਨੰਬਰ ਜਾਲੀ ਜਿੰਨੇ ਵੀ ਮਸਾਲੇ ਹੁੰਦੇ A to Z ਸਾਰੇ ਗਰਮ ਮਸਾਲੇ।
ਹਾਂਜੀ, ਹੂੰ ਹੂੰ ਅੱਛਾ ਜੀ।
ਉਸ ਤੋਂ ਬਾਅਦ ਜਿੱਦਾਂ ਜੜੀ ਬੂਟੀ ਵਗੈਰਾ ਕੋਈ ਪੀਸਣਾ ਚਾਹੁੰਦੇ ਹੋ ਵੀ ਤੁਸੀਂ 5 ਪੀਸ ਸਕਦੇ ਹੋ। 6 ਦੀ ਚ ਦਲੀਆ ਦੁਲੀਆ ਦਰੜ ਦੁਰੜ ਤਾਰਾ ਮੀਰਾ ਵਗੈਰਾ A to Z ਸਾਰਾ ਕੁਝ।
ਤੇ ਭਾਜੀ ਇੱਕ ਟਾਈਮ ਤੇ ਕਿੰਨਾ ਆਟਾ ਪੀਆ ਜਾ ਸਕਦਾ ਆ?
ਭਾਈ ਇਹਦੀ ਜਿਹੜੀ ਐਵਰੇਜ ਹੈ ਘੰਟੇ ਦੀ ਹੈਗੀ 7 ਕਿਲੋ ਤੋਂ ਲੈ ਕੇ 9 ਕਿਲੋ ਤੱਕ।
ਅੱਛਾ ਜੀ।
ਅਗਰ ਤੁਹਾਨੂੰ ਇਹ ਛੋਟੀ ਲੱਗਦੀ ਹੈ, ਵੈਸੇ ਤੇ ਅਸੀਂ ਡਿਪੈਂਡ ਅਗਲੇ ਦੇ ਬੰਦੇ ਤੇ ਕਰੀਦਾ ਕਿ ਉਹਨੂੰ ਕਿੰਨੀ ਕੁ ਐਵਰੇਜ ਵਾਲੀ ਚਾਹੀਦੀ ਹੈ।
ਅੱਛਾ ਜੀ।
ਤੇ ਉਹਦੇ ਵਾਸਤੇ ਅਸੀਂ ਵੱਡੀ ਮਸ਼ੀਨ ਦੇਈਦੀ ਹੈ ਭਾਜੀ।
ਅੱਛਾ ਜੀ।
ਹਾਂਜੀ, ਇਹ ਜਿਹੜੀ ਇਹ ਪਰਸਨਲ ਘਰ ਵਾਸਤੇ ਦੇਈਦੀ ਹੈ।
ਹਾਂਜੀ, ਹਾਂਜੀ।
ਜਿੱਦਾਂ ਘਰ 'ਚ ਫੈਮਿਲੀ 'ਚ ਭਾਵੇਂ 6 ਜਣੇ ਹੋਣ, 7 ਜਣੇ ਹੋਣ, ਇਹ ਉਹਨਾਂ ਲਈ ਚਾਹੀਦੀ ਹੈ। ਜੇ ਅਗਰ ਜ਼ਿਆਦਾ ਲਈ ਹੋਵੇ ਤਾਂ ਫਿਰ ਅਸੀਂ ਵੱਡੀਆਂ ਮਸ਼ੀਨਾਂ ਦੇਈਦੀਆਂ।
ਉਹ ਸਾਨੂੰ ਦੱਸੋ ਥੋੜ੍ਹਾ ਜਿਹਾ ਉਹਦੇ ਬਾਰੇ।
ਜ਼ਰੂਰ ਜੀ, ਚਲੋ ਜੀ। ਭਾਜੀ, ਇਹਦੇ ਵਿੱਚ ਨਾ ਅਲੱਗ-ਅਲੱਗ ਮਾਡਲ ਆ ਜਾਂਦੇ ਆ, ਜਿੱਦਾਂ 2 HP manual automatic, ਫਿਰ 3 ਦੀ ਆਟੋਮੈਟਿਕ ਮੈਨੂਅਲ।
ਹਾਂਜੀ।
ਫਿਰ ਉਸ ਤੋਂ ਅਗਰ ਜ਼ਿਆਦਾ ਤੁਸੀਂ ਵੱਡਾ ਕੰਮ ਕਰਨਾ ਚਾਹੁੰਦੇ ਹੋ ਮਿੱਲ ਵਿੱਚ, ਜਾਂ ਉਸ ਤੋਂ ਜ਼ਿਆਦਾ ਆਪਣੇ ਪਰਿਵਾਰ 'ਚ ਰਹਿ ਕੇ ਆਪਣੇ ਘਰ ਹੀ ਬਿਜ਼ਨਸ ਕਰਨਾ ਚਾਹੁੰਦੇ ਹੋ, ਤਾਂ ਉਹਦੇ ਵਾਸਤੇ ਆ। ਅਗਰ ਤੁਹਾਡੇ ਕੋਲ 3 ਫੇਜ਼ ਦਾ ਕਨੈਕਸ਼ਨ ਹੈਗਾ, ਤਾਂ ਤੁਸੀਂ ਉਹਦੇ ਲਈ 5 HP ਦੀ ਵੱਡੀ ਜਾਂ 7.5, 10 HP ਤੱਕ ਮਤਲਬ ਯੂਜ਼ ਕਰ ਸਕਦੇ ਹੋ।
ਹਾਂਜੀ।
ਇਹਦੇ ਵਿੱਚ ਅਗਰ ਤੁਹਾਡੇ ਕੋਲ ਛੋਟੀ ਨਹੀਂ, ਮਤਲਬ ਤੁਹਾਡੀ ਫੈਮਿਲੀ ਜ਼ਿਆਦਾ ਵੱਡੀ ਹੈ, ਜਾਂ ਮੰਨ ਲਓ ਤੁਸੀਂ ਪਸ਼ੂਆਂ ਵਗੈਰਾ ਦਾ ਜ਼ਿਆਦਾ ਤੁਹਾਡਾ ਕੰਮ ਹੈ, ਜਾਂ ਤੁਸੀਂ ਆਂਢ ਗੁਆਂਢ ਦਾ ਕੰਮ ਕਰਨਾ ਚਾਹੁੰਦੇ ਹੋ, 15-20 ਘਰਾਂ ਦਾ, 25-30 ਘਰਾਂ ਦਾ, ਉਹਦੇ ਲਈ ਫਿਰ ਅਸੀਂ ਵੱਡੀਆਂ ਮਸ਼ੀਨਾਂ ਜਿਹੜੀਆਂ ਉਹ ਦੇਈਦੀਆਂ। ਇਹਦੇ ਵਿੱਚ ਭਾਜੀ ਆਟੋਮੈਟਿਕ ਵੀ ਆਉਂਦੀਆਂ ਆ ਤੇ ਮੈਨੂਅਲ ਵੀ ਆਉਂਦੀਆਂ ਆ।
ਤੇ ਭਾਜੀ, ਇਹ ਮੈਨੂੰ ਇੱਕ ਚੀਜ਼ ਦੱਸੋ ਕਿ ਜਿਹੜੀ ਇਹ ਤੁਸੀਂ atta chakki ਕਹਿ ਰਹੇ ਆ, ਇਹਦੀ ਕੀ ਮਤਲਬ ਹੈਗਾ ਆ ਸਿਸਟਮ, ਕਿੰਨਾ ਆਟਾ ਪੀਂਹਦੀ ਆ ਜਾਂ ਕੀ?
ਭਾਈ, ਇਹਦੇ ਵਿੱਚ ਜਿਹੜੀ ਉਹ ਕੁਆਂਟੀਟੀ ਜਿਹੜੀ ਐਵਰੇਜ ਤੁਹਾਡੇ ਦਾਣੇ ਦੇ ਮਟੀਰੀਅਲ ਤੇ ਡਿਪੈਂਡ ਕਰਦੀ ਹੈ। ਪਹਿਲੀ ਗੱਲ ਤੇ 10 ਕੁ ਕਿਲੋ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਹਾਂਜੀ। ਹਾਂਜੀ।
ਜਿਹੜੀ 2 HP ਵਾਲੀ ਹੈ, ਉਹਦੇ 'ਚ 10 ਤੋਂ ਲੈ ਕੇ 15 ਕਿਲੋ ਤੱਕ ਐਵਰੇਜ ਚੱਲ ਜਾਂਦੀ ਹੈ। ਅੱਗੇ ਜਿੱਦਾਂ ਜਿੱਦਾਂ ਤੁਹਾਡਾ ਦਰੜ ਵਗੈਰਾ ਵਧੇਗਾ, ਉਦੋਂ ਦਾ ਤੁਹਾਡੀ ਐਵਰੇਜ 'ਚ ਵੀ ਜਿਹੜਾ ਫਰਕ ਪੈ ਜਾਂਦਾ ਹੈਗਾ। ਅੱਗੇ 3 HP ਦੀ ਹੈ, ਉਹਦੀ ਜੇ ਤੁਹਾਡੀ 15 ਤੋਂ ਲੈ ਕੇ 22, 25 ਇੱਥੋਂ ਤੱਕ ਚੱਲ ਜਾਂਦਾ ਹੈ ਕਿਲੋ ਤੇ।
ਭਾਜੀ, ਇਹਨੂੰ ਅਸੀਂ ਇਹ ਕਹਿ ਸਕਦੇ ਹਾਂ ਕਿ ਔਰਗੈਨਿਕ ਆਟਾ?
ਭਾਜੀ ਹਾਂਜੀ, ਜਿਹੜਾ ਤੁਸੀਂ ਜਿੱਦਾਂ ਸ਼ੂਗਰ ਵਗੈਰਾ ਹੋਈ ਜਾਂਦੀ ਕਈਆਂ ਨੂੰ, ਉਹਦੇ ਵਿੱਚ ਜਿੱਦਾਂ ਕੋਈ ਚਾਰ ਪੰਜ ਚੀਜ਼ਾਂ ਮਿਲਾ ਕੇ ਉਹਦਾ ਆਟਾ ਬਣਾਉਂਦੇ ਆ, ਕੋਈ 10-12 ਚੀਜ਼ਾਂ ਐਡ ਕਰਕੇ ਉਹਦਾ ਆਟਾ ਬਣਾਉਂਦਾ ਆ, ਜਿੰਨੀਆਂ ਚੀਜ਼ਾਂ ਮਰਜ਼ੀ ਹੋਣ।
ਹਾਂਜੀ। ਬਣਿਆ ਬਣਾਇਆ ਆਟਾ ਤਾਂ ਭਾਜੀ ਲੈਣਾ ਹੋਵੇ ਤਾਂ ਉਹ ਤਾਂ ਮਹਿੰਗਾ ਹੀ ਬਹੁਤ ਮਿਲਦਾ ਆ।
ਭਾਜੀ, ਇਹਦੇ ਵਿੱਚ ਤੁਸੀਂ ਕੀ ਕਰਨਾ, ਤੁਸੀਂ ਰਾ ਮਟੀਰੀਅਲ ਜਿੱਦਾਂ ਚਨੇ ਹੋ ਗਏ ਆ, ਜਾਂ ਤੁਹਾਡੀ ਮੱਕੀ ਹੋ ਗਈ, ਜਾਂ ਕੋਈ ਵੀ ਚੀਜ਼ ਤੁਸੀਂ ਐਡ ਕਰਨਾ ਚਾਹੁੰਦੇ ਹੋ ਵਿੱਚ, ਆਪਣੇ ਔਰਗੈਨਿਕ ਆਟੇ 'ਚ, ਉਹ ਤੁਸੀਂ ਬਾਜ਼ਾਰ ਤੋਂ ਲੈ ਕੇ ਮਿਕਸ ਕਰਕੇ, ਸੁਕਾ ਕੇ, ਥੋੜਾ ਮਿਕਸ ਕਰਕੇ ਇਹਦੇ 'ਚ ਜਿਹੜਾ ਉਹ ਪੀਸ ਸਕਦੇ ਹੋ।
ਹਾਂਜੀ। ਹਾਂਜੀ। ਪੁਰਾਣੇ ਸਮਿਆਂ 'ਚ ਕਹਿੰਦੇ ਹੁੰਦੇ ਘਰਾਟ ਦਾ ਆਟਾ ਖਾਓ, ਉਹ ਸਰੀਰ ਲਈ ਵਧੀਆ ਹੁੰਦਾ ਆ।
ਭਾਜੀ, ਉਹ ਇਸ ਤਰ੍ਹਾਂ ਕਿ ਜਿੱਦਾਂ ਨਾ ਇਹਦੇ ਵਿੱਚ ਜੇ ਤੁਸੀਂ ਬੂਰੇ ਦੀ ਗੱਲ ਕਰਦੇ ਹੋ ਨਾ, ਜਿਹੜਾ ਬੂਰਾ ਅਸੀਂ ਜਿਹੜਾ ਛਾਨਣੀ ਨਾਲ ਛਾਣ ਕੇ ਬਾਹਰ ਸੁੱਟ ਦਿੰਦੇ ਆ, ਉਹ ਅਸਲ 'ਚ ਸਾਡੇ ਖਾਣੇ ਵਾਲਾ ਹੁੰਦਾ ਆ।
ਹਾਂਜੀ। ਹਾਂਜੀ।
ਉਹ ਇਹਦੇ 'ਚ ਜਿਹੜਾ ਬੂਰਾ ਆ, ਉਹ ਪੀਸ ਕੇ ਇਹਦੇ ਵਿੱਚੇ ਹੀ ਆਉਂਦਾ ਗਾ। ਜਿਹੜਾ ਫਾਈਬਰ, ਜਿਹਨੂੰ ਅਸੀਂ ਪ੍ਰੋਟੀਨ ਕਹਿੰਦੇ ਆ, ਉਹ ਉਹਦੇ ਵਿੱਚ ਹੀ ਰਹਿੰਦਾ ਗਾ।
ਠੀਕ ਆ। ਇਸ ਤੋਂ ਬਾਅਦ ਭਾਜੀ, ਤੁਹਾਡੇ ਕੋਲ ਜਿਹੜੀਆਂ ਇਹ ਵੱਡੀਆਂ ਮਸ਼ੀਨਾਂ ਆ, ਇਹਨਾਂ ਬਾਰੇ ਦੱਸੋ ਜੀ।
ਭਾਜੀ, ਇਹਦੇ ਵਿੱਚ ਪੋਪਕੋਰਨ ਵਾਲੀ ਆ ਜਾਂਦੀ ਹੈ, ਇਲੈਕਟ੍ਰੀਕਲ ਗੈਸ ਵਾਲੀ, ਠੀਕ ਹੈ, ਦੋਨੇ ਹੀ ਮਿਲ ਜਾਣਗੀਆਂ। ਅਗਰ ਹੱਥ ਵਾਲੀ ਚਾਹੀਦੀ, ਹੱਥ ਵਾਲੀ ਵੀ ਮਿਲ ਜਾਊਗੀ।
ਹਾਂਜੀ।
ਉਸ ਤੋਂ ਬਾਅਦ ਡੋਸੇ ਵਾਲਾ ਕਾਊਂਟਰ ਚਾਹੀਦਾ, ਉਹ ਵੀ ਮਿਲ ਜਾਊਗਾ।
ਹਾਂਜੀ।
ਫਿਰ ਜਾਂ ਤੁਹਾਡੇ ਉਹ ਸਟੀਲ ਵਾਲੇ ਕਾਊਂਟਰ ਹੋ ਗਏ, ਭੱਠੀਆਂ ਭੁੱਠੀਆਂ ਵਗੈਰਾ, ਉਹ ਵੀ ਚਾਹੀਦੇ, ਉਹ ਵੀ ਮਿਲ ਜਾਣਗੇ। ਫਿਰ ਇਹ ਆਲੂ ਛਿੱਲਣ ਵਾਲੀ ਹੈ, ਇਹ ਵੀ ਅਗਰ ਤੁਹਾਨੂੰ ਚਾਹੀਦੀ 10 ਕਿਲੋ, 15 ਕਿਲੋ, ਉਹ ਵੀ ਤੁਹਾਨੂੰ ਮਿਲ ਜਾਏਗੀ। ਇਹ ਚਟਨੀ ਵਾਲੀ ਹੈ, ਜਿਹਨੂੰ ਅਸੀਂ ਕੀਮਾ ਮਸ਼ੀਨ ਕਹਿੰਦੇ ਆ।
ਹਾਂਜੀ।
ਇਹ ਤੁਹਾਡੀ ਆਟਾ ਗੁੰਨਣ ਵਾਲੀ ਹੈ, ਜਿੱਦਾਂ ਘਰ ਵਾਸਤੇ, ਮੰਦਰ ਗੁਰਦੁਆਰਿਆਂ ਵਾਸਤੇ 2 ਕਿਲੋ, 5 ਕਿਲੋ, 10 ਕਿਲੋ, 15, 20, 25 ਕੁਆਂਟਲ, 50 ਕਿਲੋ, ਉਸ ਹਿਸਾਬ ਨਾਲ ਜਿਹੜੀ ਤੁਹਾਨੂੰ ਮਿਲ ਜੇਗੀ। ਇਹ ਜਿਹੜੀ ਤੁਹਾਡੀ ਹੈ ਭਾਜੀ ਕੱਦੂਕਸ ਕਰਨੇ ਵਾਲੀ ਹੈ। ਕੱਦੂਕਸ ਜਿੱਦਾਂ ਗਜਰੇਲੇ ਦਾ ਹੋ ਗਿਆ ਜਾਂ ਘੀਏ ਦਾ ਹੋ ਗਿਆ, ਕਿਸੇ ਵੀ ਚੀਜ਼ ਦਾ, ਜਾਂ ਸਲਾਈਸਿਸ ਟਾਈਪ ਕਰਨਾ ਹੋਵੇ ਉਹਦੇ ਲਈ, ਮਤਲਬ ਹੋਟਲ ਲਾਈਨ ਦੀਆਂ ਜਿੰਨੀਆਂ ਵੀ A to Z ਸਾਰੀਆਂ ਮਿਲ ਜਾਣਗੀਆਂ।
ਕਹਿਣ ਦਾ ਮਤਲਬ ਇਹ ਭਾਵੇਂ ਹੋਟਲ ਹੋਵੇ ਤੇ ਜਾਂ ਫਿਰ ਹੋਵੇ ਵੱਡਾ ਪਰਿਵਾਰ।
ਵੱਡਾ ਪਰਿਵਾਰ, ਜਾਂ ਮੰਨ ਲਓ ਤੁਸੀਂ ਪਿੰਡਾਂ ਦੇ ਹਲਵਾਈ ਹੋ, ਉਹਦੇ ਲਈ ਤੁਹਾਨੂੰ ਮਸ਼ੀਨ ਚਾਹੀਦੀ ਹੈ ਆਪਣੇ ਆਂਢ ਗੁਆਂਢ ਦਾ ਕੰਮ ਕਰਨ ਵਾਸਤੇ ਜਾਂ ਰੈਸਟੋਰੈਂਟ ਵਗੈਰਾ 'ਚ ਕੰਮ ਕਰਨ ਵਾਸਤੇ, French fry cutting machine, gravy machine, chilli cutter, momos 'ਚ ਫਿਲਿੰਗ ਕਰਨ, ਮਨਚੂਰੀਅਨ ਵਗੈਰਾ ਬਣਾਉਣ ਲਈ ਸਾਰਾ ਕੁਝ ਮਿਲ ਜੂਗਾ।
ਸਾਰਾ ਕੁਝ ਹੀ ਆਪਣੇ ਕੋਲ। ਤੇ ਭਾਜੀ, ਜਿਹੜੇ ਇਹਦੇ ਰੇਟ ਆ, ਉਹ ਆਮ ਬੰਦੇ ਦੀ ਪਹੁੰਚ ਵਿੱਚ ਆ ਕਿ ਜਾਂ ਫਿਰ?
ਜੀ, ਭਾਜੀ, ਬਿਲਕੁਲ ਆਮ ਬੰਦੇ ਦੀ ਪਹੁੰਚ ਆ। ਬਾਕੀ ਸਾਡੇ ਕੋਲ ਮਿਲਟਨ ਕੰਪਨੀ ਦੀ ਜਿਹੜੀ ਉਹ ਮੇਨ ਏਜੰਸੀ ਹੈ।
ਹਾਂਜੀ।
ਠੀਕ ਹੈ ਜੀ, ਸਿਰਫ ਇਹੀ ਇੱਕ ਕੰਪਨੀ ਹੈ ਜਿਹਦੇ ਕੋਲੋਂ ਭਾਜੀ 7 ਲਾਇਸੈਂਸ ਹੈ।
ਅੱਛਾ ਜੀ।
ਹਾਂਜੀ ਭਾਜੀ।
7 ਲਾਇਸੈਂਸ ਦਾ ਕੀ ਮਤਲਬ ਭਾਜੀ?
ਭਾਜੀ, ਜਿੱਦਾਂ ਕੁਆਲਿਟੀ ਅਵਾਰਡ ਵਗੈਰਾ ਮਿਲਦੇ ਆ ਨਾ, ਉਹ ਸਾਰੇ ਜਿਹੜੇ ਉਹ ਮਿਲਟਨ ਕੰਪਨੀ ਨੂੰ ਮਿਲੇ ਪਏ ਆ, ਮੇਡ ਇਨ ਇੰਡੀਆ ਦੇ, ਮਾਰਕ ਇਨ ਕੁਆਲਿਟੀ ਅਵਾਰਡ, ਫਿਰ ISI ਦਾ, EE ਦਾ, ਸਾਰੇ ਮਿਲੇ ਪਏ ਆ ਇਹਨਾਂ ਨੂੰ। ਮਤਲਬ ਇਹ ਨਹੀਂ ਕਿ ਫਰੋਡ ਕੰਪਨੀ ਨਹੀਂ ਹੈ, ਸਾਰਿਆਂ ਨੂੰ ਪਤਾ ਆ ਤਕਰੀਬਨ।
ਹਾਂਜੀ।
ਜੀ ਭਾਜੀ।
ਤੇ ਭਾਜੀ
ਬਾਕੀ ਰਹੀ ਕੋਈ ਗੱਲ ਤੁਹਾਨੂੰ ਰਿਪੇਅਰ ਸਪੇਅਰ ਦੀ ਜਾਂ ਕਿਸੇ ਵੀ ਚੀਜ਼ ਦੀ ਤੁਹਾਨੂੰ ਜ਼ਰੂਰਤ ਪੈਂਦੀ ਆ, ਤੇ ਮਸ਼ੀਨ ਦੇ ਉੱਪਰ ਭਾਜੀ ਇਹ ਦੇਖੋ, ਸਾਡਾ ਮੋਬਾਈਲ ਨੰਬਰ ਵਗੈਰਾ ਲਿਖਿਆ ਹੁੰਦਾ ਸਾਰਾ ਕੁਝ।
ਹਾਂਜੀ।
ਤੇ ਕਿਸ ਕਿਸ ਜਾਲੀ ਨਾਲ ਕੀ ਕੀ ਭਿਉਂਦਾ ਹੈ ਔਰ ਐਡਰੈਸ ਵਗੈਰਾ ਸਾਰਾ ਸਾਡਾ ਉੱਪਰ ਲਿਖਿਆ ਹੁੰਦਾ।
ਮਤਲਬ ਤੁਸੀਂ ਅਗਲੇ ਨੂੰ ਪੂਰਾ ਕਹਿ ਲਓ ਕਿ ਗਾਰੰਟੀ ਵੀ ਦਿੰਦੇ, ਵਧੀਆ ਤਰੀਕੇ ਦੀ ਸਰਵਿਸ ਵੀ ਦਿੰਦੇ ਆ ਤੇ ਸਮਝਾਉਂਦੇ ਵੀ ਆ।
ਜੀ ਭਾਜੀ, ਅਗਲੇ ਬੰਦੇ ਦੇ ਘਰ ਜੇ ਛੱਡਣੀ ਹੋਵੇ, ਉਹ ਵੀ ਅਸੀਂ ਛੱਡ ਕੇ ਆਈਦੀ ਆ, ਉਹਨਾਂ ਨੂੰ ਸਮਝਾ ਕੇ ਸਾਰਾ ਕੁਝ ਆਈਦਾ ਆ।
ਭਾਜੀ, ਮੈਂ ਤੁਹਾਡੀਆਂ ਵੀਡੀਓ ਦੇਖੀਆਂ।
ਅਗਰ ਕੋਈ ਇੱਥੋਂ ਵੀ ਲੈਣਾ ਚਾਹੁੰਦਾ ਹੈ। ਜੀ ਭਾਜੀ।
ਮੈਂ ਇਹ ਚੀਜ਼ ਦੇਖੀ, NRI ਲੋਕ ਜਿਹੜੇ ਆ, ਉਹ ਤੁਹਾਨੂੰ ਬੜਾ ਸੰਪਰਕ ਕਰਦੇ ਆ।
ਜੀ ਭਾਜੀ, ਭਾਜੀ, NRI ਇਦਾਂ ਹੈ ਕਿ ਉਹ ਬਾਹਰ ਬੈਠੇ ਹੁੰਦੇ ਆ ਤੇ ਅਸੀਂ ਸਾਰਿਆਂ ਨੂੰ ਆਪਣੀਆਂ ਭੈਣਾਂ ਭਰਾ ਸਮਝ ਕੇ ਹੀ ਗੱਲਬਾਤ ਕਰੀਦੀ ਆ ਤੇ ਉਹਨਾਂ ਦੇ ਘਰ ਜਿਹੜੀ ਉਹ ਡਿਲੀਵਰੀ ਕਰ ਦਈਦੀ ਆ। ਉਹਨਾਂ ਨੂੰ ਪੂਰੇ ਚੰਗੇ ਤਰੀਕੇ ਨਾਲ ਸਮਝਾ ਕੇ, ਉਹਨਾਂ ਦੇ ਸਾਰੇ ਪਰਿਵਾਰ ਨੂੰ ਸਮਝਾ ਕੇ ਅਸੀਂ ਆਈਦਾ ਆ ਕਿ ਉਹਨਾਂ ਨੂੰ ਕੋਈ ਲਾਈਫ 'ਚ ਕੋਈ ਦਿੱਕਤ ਵੀ ਹੋਵੇ ਤਾਂ ਵੀ ਅਸੀਂ ਕਹੀਦਾ ਕਿ ਤੁਸੀਂ ਸਾਡੇ ਕੰਟੈਕਟ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਆਪਣੀਆਂ ਕਿੱਥੇ ਕਿੱਥੇ ਤੱਕ ਜਾ ਚੁੱਕੀਆਂ ਜੀ ਮਸ਼ੀਨਾਂ?
ਭਾਜੀ, ਇੱਧਰ ਅੰਮ੍ਰਿਤਸਰ ਬੈਲਟ ਭਾਜੀ ਸਾਰੀ ਹੈ, ਬਿਆਸ ਬਿਊਸ, ਅੰਮ੍ਰਿਤਸਰ ਤੋਂ ਅੱਗੇ ਰਈਆ, ਉੱਧਰ ਵੀ ਕਾਫੀ ਹੈ। ਫਿਰ ਇੱਧਰ ਜੰਮੂ ਵਾਲੀ ਸਾਈਡ ਨੂੰ ਭਾਜੀ।
ਹਾਂਜੀ।
ਤੇ ਹਿਮਾਚਲ ਕਾਂਗੜਾ ਡਿਸਟ੍ਰਿਕਟ ਤਕਰੀਬਨ ਸਾਰੀ ਹੈ, ਊਨਾ ਡਿਸਟ੍ਰਿਕਟ ਵੀ ਤਕਰੀਬਨ ਸਾਰੀ ਹੈ। ਹਿਮਾਚਲ ਕਾਫੀ ਭਾਜੀ ਕਵਰ ਕੀਤਾ ਆ, ਪੰਜਾਬ 'ਚ ਵੀ ਅਸੀਂ ਕਾਫੀ ਕਵਰ ਕੀਤਾ ਆ। ਇੱਧਰ ਆਪਣਾ ਜਲੰਧਰ ਵਾਲੀ ਸਾਈਡ ਵੀ ਕਾਲਾ ਬੱਕਰਾ, ਕਾਦੀਆਂ ਕੁਦੀਆਂ ਜੋ ਵੀ ਹੈ।
ਪਈ ਹੋਈ ਆ ਉੱਪਰ ਆਹ ਵਾਲੇ?
ਭਾਜੀ, ਇਹ ਫ੍ਰੈਂਚ ਫਰਾਈ ਕਟਿੰਗ ਮਸ਼ੀਨ ਹੈ। ਇਹ ਸਾਡੇ ਕੋਲ ਹਲਵਾਈ ਵਗੈਰਾ ਲੈਂਦੇ ਆ।
ਹਾਂਜੀ।
ਉਹ ਭਾਜੀ ਜਿੱਦਾਂ ਪਕੌੜੇ ਵਗੈਰਾ ਖਾਂਦੇ ਹੋ ਜਾਂ ਤੁਸੀਂ ਫ੍ਰੈਂਚ ਫਰਾਈ ਕੱਟ ਕੇ ਮਿਲਦੇ ਨਾ ਰੈਸਟੋਰੈਂਟਾਂ ਵਗੈਰਾ 'ਚ, ਉਹ ਉਹਦੇ ਲਈ ਆ ਭਾਜੀ।
ਤੇ ਭਾਜੀ, ਵਾਟਰ ਕੂਲਰ ਵੀ ਰੱਖੇ ਆ?
ਜੀ ਭਾਜੀ, ਇਹ ਆਪਣੀ ਮੈਨੂਫੈਕਚਰਿੰਗ ਹੈ ਸਾਡੀ ਵਾਟਰ ਕੂਲਰਾਂ ਦੀ।
ਅੱਛਾ ਜੀ।
ਇਹਦੇ ਵਿੱਚ ਭਾਜੀ ਜਿੱਦਾਂ ਲੀਟਰ ਲੀਟਰ ਦਾ ਹਿਸਾਬ ਹੁੰਦਾ ਗਾ, ਉਸ ਹਿਸਾਬ ਨਾਲ ਭਾਜੀ ਸਟਾਰਟਿੰਗ ਹੋ ਜਾਂਦੀ ਹੈ ਤੇ ਕਿੱਥੇ ਤੁਸੀਂ ਲਗਵਾਉਣਾ ਚਾਹੁੰਦੇ ਹੋ ਉਹਦੇ ਅਕੋਰਡਿੰਗ ਅਸੀਂ ਕਿੰਨੇ ਲੀਟਰ ਦਾ ਬਾਰਾ ਖਾਏਗਾ ਤੁਹਾਨੂੰ, ਉਹਦੇ ਹਿਸਾਬ ਨਾਲ ਅਸੀਂ ਵਾਟਰ ਕੂਲਰ ਦੇ ਦਈਦਾ।
ਹਾਂਜੀ, ਹਾਂਜੀ।
ਜੀ ਭਾਜੀ।
ਇਹ ਭਾਜੀ ਦਾ ਨੰਬਰ ਆ ਜੀ ਉੱਪਰ, ਇਹ ਦੋਨੇ ਨੰਬਰ ਚੱਲਦੇ ਆ ਭਾਜੀ?
ਜੀ ਭਾਜੀ, ਦੋਨੇ ਚੱਲਦੇ ਆ।
ਤੇ ਇਹ ਦੋਨੇ ਨੰਬਰ ਆ ਜੀ ਇਹਨਾਂ ਦੇ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਤੇ ਬਾਕੀ ਭਾਜੀ, ਹੋਰ ਕੀ ਤੁਸੀਂ ਕਹਿਣਾ ਚਾਹੋਗੇ?
ਭਾਜੀ, ਭਾਜੀ ਦੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਸਾਡੇ ਕੋਲ ਆਣ ਕੇ ਵਿਜ਼ਿਟ ਕਰੋ।
ਠੀਕ ਹੈ ਜੀ।
ਤੇ ਬਾਕੀ ਕਦੀ ਵੀ ਤੁਹਾਨੂੰ ਕੋਈ ਜ਼ਰੂਰਤ ਪਵੇ ਜਾਂ ਪੁੱਛਣਾ ਹੀ ਹੋਵੇ ਇਕੱਲਾ, ਤਾਂ ਵੀ ਤੁਸੀਂ ਸਾਨੂੰ ਪੁੱਛ ਸਕਦੇ ਹੋ।
ਮਤਲਬ ਇਦਾਂ ਦਾ ਕੋਈ ਚੱਕਰ ਨਹੀਂ ਕਿ ਜੇ ਨਹੀਂ ਵੀ ਚੀਜ਼ ਲੈਣੀ, ਪਤਾ ਕਰਨ ਵਾਸਤੇ ਹੀ ਫੋਨ ਕਰ ਸਕਦੇ।
ਜ਼ਰੂਰ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਗਰ ਤੁਹਾਡੇ ਕੋਲ ਕੋਈ ਹੋਰ ਵੀ ਪਈ ਹੈ, ਨਹੀਂ ਤੁਹਾਡਾ ਹੱਥ ਪੈਰ ਕੋਈ ਚੱਲਦਾ ਪਿਆ, ਤੇ ਤੁਸੀਂ ਉਹ ਵੀ ਸਾਡੇ ਤੋਂ ਪੁਰਾਣੀਆਂ ਕੱਟ ਕਰਵਾ ਸਕਦੇ ਹੋ। ਅਸੀਂ ਪੁਰਾਣੀ ਵੀ ਜਿਹੜੀ ਉਹ ਕੱਟ ਕਰ ਲਈਦੀ ਹੈ, ਉਹਦੀ ਜਗ੍ਹਾ ਤੇ ਨਵੀਂ ਦੇ ਦਈਦੀ ਅਗਰ ਤੁਸੀਂ ਲੈਣੀ ਵੀ ਹੋਵੇ ਜੀ। ਇਹ ਤੇਲ ਵਾਲਾ ਕੋਹਲੂ ਹੈ ਘਰ ਵਾਸਤੇ।
ਹਾਂਜੀ।
ਅਗਰ ਕਮਰਸ਼ੀਅਲ ਵੀ ਚਾਹੀਦਾ ਹੋਵੇ ਜ਼ਿਆਦਾ ਕੰਮ ਕਰਨ ਵਾਸਤੇ, ਉਹ ਵੀ ਮਿਲ ਜਾਏਗਾ। ਇਹ ਮਸਾਲਾ ਪੀਸਣ ਲਈ ਸਪੈਸ਼ਲ ਗ੍ਰਾਈਂਡਰ ਆਉਂਦਾ ਹੈ।
ਇਹ ਤਾਂ ਮਗਰ ਅਗਰ ਵੱਡੇ ਹਲਵਾਈਆਂ ਲਈ?
ਵੱਡੇ ਹਲਵਾਈਆਂ ਲਈ ਮੰਨ ਲਓ, ਜਾਂ ਫਿਰ ਤੁਸੀਂ ਮੰਨ ਲਓ ਕਿ ਜਿੱਦਾਂ ਦੁਕਾਨ ਵਗੈਰਾ ਤੇ ਕੰਮ ਕਰਨਾ ਹੋਵੇ, ਉਹਦੇ ਵਾਸਤੇ ਭਾਜੀ। ਇਹਦੇ ਵਿੱਚ ਜਿਹੜੀ ਭਾਜੀ ਤੁਹਾਡੀ ਲਾਲ ਮਿਰਚ ਹੈ, ਅਗਰ ਤੁਸੀਂ ਉਹਨੂੰ ਲਾਗੇ ਖੜੇ ਹੋ ਕੇ ਵੀ ਪੀਂਦੇ ਹੋ ਤਾਂ ਤੁਹਾਨੂੰ ਸਮੈਲ ਨਹੀਂ ਆਊਗੀ।
ਅੱਛਾ ਜੀ।
ਮਤਲਬ ਕਿ ਤੁਸੀਂ ਮਿਰਚ ਪੀਸ ਰਹੇ ਹੋ। ਇਹ ਆਟਾ ਗੁੰਨਣ ਵਾਲੀ ਹੈ ਭਾਜੀ, ਛੋਟੀ ਘਰ ਵਾਸਤੇ। ਇਹ ਭਾਜੀ ਅੱਗੇ ਤੁਹਾਡਾ ਜੂਸ ਵਾਲਾ, ਜੂਸ ਮਤਲਬ ਨਿਕਾਲਣ ਨੂੰ ਹੈ ਮਸ਼ੀਨ। ਉਸ ਤੋਂ ਬਾਅਦ ਭਾਜੀ ਇਹ ਮਿਕਸੀਆਂ ਆ ਵੱਡੀਆਂ, 14 ਲੀਟਰ ਦੀ ਹੋ ਗਈ, 5 ਲੀਟਰ ਦੀ ਹੋ ਗਈ। ਫਿਰ ਉਹ ਹੱਥ ਵਾਲਾ ਬੇਲਣਾ ਹੈ ਭਾਜੀ ਅੱਗੇ, ਉਹ ਇਲੈਕਟ੍ਰੀਕਲ ਹੈ। ਬਾਕੀ ਜਿੱਦਾਂ ਭੱਠੀਆਂ ਵਗੈਰਾ ਚਾਹੀਦੀਆਂ ਹੋਣ, ਡੈੱਡ ਬੋਡੀ ਵਾਲੇ ਫਰਿੱਜਸ ਜਿੱਦਾਂ ਚਾਹੀਦੇ ਹੋਣ ਜਾਂ ਸੀੜੀਆਂ ਵਗੈਰਾ ਚਾਹੀਦੀਆਂ ਹੋਣ, ਤੇ ਉਹ ਵੀ ਅਸੀਂ ਆਪਣੀਆਂ ਮੈਨੂਫੈਕਚਰਿੰਗ ਕਰੀਦੀਆਂ, ਉਹਦੇ ਲਈ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਧਾਨ ਧੂਣ ਕੁੱਟਣੇ ਵਾਲਾ ਸੈਲਰ ਹੋ ਗਿਆ ਘਰ ਵਾਸਤੇ ਜਾਂ ਆਂਢ ਗੁਆਂਢ ਦਾ ਕਰਨਾ ਹੋਵੇ ਉਹਦੇ ਵਾਸਤੇ, ਉਹ ਵੀ ਤੁਹਾਨੂੰ ਮਿਲ ਜਾਏਗਾ ਭਾਜੀ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਤੇ ਬਹੁਤ ਬਹੁਤ ਧੰਨਵਾਦ ਭਾਜੀ, ਤੁਸੀਂ ਸਾਨੂੰ ਕੀਮਤੀ ਆਪਣਾ ਸਮਾਂ ਦਿੱਤਾ।
ਜੀ ਭਾਜੀ।
ਤੇ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਸਾਰੇ ਭੈਣ ਭਰਾਵਾਂ ਤੱਕ ਚੰਗੀਆਂ ਜਾਣਕਾਰੀਆਂ ਪਹੁੰਚੇ।
ਜੀ।
ਸੋ ਜਿਹਨਾਂ ਨੇ ਵੀ ਇਹ ਭਾਜੀ ਕੋਲੋਂ ਇਹ ਕੋਈ ਸਮਾਨ ਖਰੀਦਣਾ ਹੋਵੇ ਤਾਂ ਭਾਜੀ ਨਾਲ ਸੰਪਰਕ ਕਰ ਸਕਦਾ ਹੈ। ਨੰਬਰ ਮੈਂ ਉੱਤੇ ਮੈਂਸ਼ਨ ਕਰ ਦਵਾਂਗਾ ਜੀ, ਤੇ ਐਡਰੈਸ ਵਗੈਰਾ ਵੀ। ਇਹਨਾਂ ਦਾ ਪਿੰਡ ਦਗਣ ਪੈਂਦਾ, ਜਦੋਂ ਤੁਸੀਂ ਹਾਜੀਪੁਰ ਮੁਕੇਰੀਆਂ ਦੇ ਲਗਭਗ ਅੱਧ 'ਚ ਹੀ ਪੈ ਜਾਂਦੇ ਆ, ਤੇ ਉੱਥੇ ਇਹ ਪਿੰਡ।
ਭਾਜੀ, ਹਾਜੀਪੁਰ ਤੋਂ ਪੈਂਦਾ ਹੈ 4 ਕਿਲੋਮੀਟਰ ਦੀ ਦੂਰੀ ਤੇ, ਮੁਕੇਰੀਆਂ ਤੋਂ ਪੈਂਦਾ ਭਾਜੀ 8 ਕਿਲੋਮੀਟਰ।
3-4 ਕਿਲੋਮੀਟਰ ਆ। 8 ਕਿਲੋ ਲਗਭਗ ਅੱਧ ਅੱਧ ਪਚੱਧੀ ਜੀ।
ਅੱਧ ਪਚੱਧੀ। ਜੀ।
ਤਾਂ ਸੋ ਮਿਲਾਂਗੇ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ, ਕਰਾਂਗੇ ਨਵੀਂ ਗੱਲਬਾਤ। ਤੁਹਾਡੇ ਤੋਂ ਇਜਾਜ਼ਤ ਲੈਂਦਾ ਹੋਇਆ ਮੈਂ ਪਰਵਿੰਦਰ ਸਿੰਘ ਰਾਜਾ, ਟਾਂਡਾ ਆਰਮਡ ਹੁਸ਼ਿਆਰਪੁਰ ਤੋਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।